ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਕਰਦੇ ਹਾਂ ਲੇਖਿਕਾ ਕਿਰਨਦੀਪ ਕੌਰ ਦੀ ਲਿਖੀ ਹੋਈ ਕਹਾਣੀ ਅਣਵਿਆਹੀ ਮਾਂ ਦਾ ਭਾਗ ਪਹਿਲਾ। ਕਿੰਨੇ ਦਿਨਾਂ ਮਗਰੋਂ ਅੱਜ ਮੈਂ ਗੂੜ੍ਹੀ ਨੀਂਦੇ ਸੌਣ ਦਾ ਸੋਚ ਰਿਹਾ ਸੀ, ਪਰ ਕੋਈ ਅਜੀਬ ਜਿਹੀ ਚੀਜ਼ ਮੇਰੇ ਕੰਨਾਂ ਵਿੱਚ ਕੁਝ ਨਾ ਕੁਝ ਕਹਿੰਦੀ ਜਾਪੀ। ਮੈਂ ਡਰ ਗਿਆ। ਖੇਸ ਨੂੰ ਚੰਗੀ ਤਰ੍ਹਾਂ ਨਾਲ ਆਪਦੇ ਉੱਪਰ ਲਵੇਟ ਲਿਆ, ਜਿਵੇਂ ਮੈਂ ਇੰਜ ਕਰਕੇ ਆਪਣੇ ਆਪ ਨੂੰ ਉਸ ਓਪਰੀ ਸ਼ੈਅ ਤੋਂ ਬਚਾ ਲਿਆ ਹੋਵੇ। ਸਰ੍ਹਾਣੇ ਪਿਆ ਦੀਵਾ ਬੁਝਾ ਦਿੱਤਾ। ਮਨ ਹੋਰ ਬੇਚੈਨ ਹੋ ਗਿਆ। ਜਿਵੇਂ ਕਹਿੰਦੇ ਹੁੰਦੇ ਨੇ ਕਿ ਇਕੱਲੇ ਬੰਦੇ ਨੂੰ ਤਾਂ ਘਰ ਦੀਆਂ ਕੰਧਾਂ ਵੀ ਖਾਣ ਨੂੰ ਆਉਂਦੀਆਂ ਨੇ। ਮੈਂ ਖੇਸ ਮੂੰਹ ਉੱਤੋਂ ਲਾਹਿਆ, ਮੁੜਕੋ-ਮੁੜਕੀ ਹੋਇਆ। ਮੈਂ ਤੌੜੀ ਵੱਲ ਭੱਜਿਆ, ਪਾਣੀ ਪੀਤਾ ਤੇ ਮੰਜੇ ਦੀ ਬਾਹੀ 'ਤੇ ਹੀ ਬੈਠ ਗਿਆ। ਕਿੰਨਾ ਹੀ ਚਿਰ ਮੈਂ ਆਪਣੇ ਪੈਰਾਂ ਵੱਲ ਝਾਕੀ ਗਿਆ। ਮੈਨੂੰ ਫਟੀਆਂ ਅੱਡੀਆਂ ਤੋਂ ਕਚਿਆਣ ਜਿਹੀ ਆਈ। ਫਿਰ ਹਨੇਰੇ ਦਾ ਸਹਾਰਾ ਲੈਂਦਿਆਂ ਮੈਂ ਗੁਆਂਢ ਦੀ ਤਾਈ ਵੱਲ ਝਾਤੀ ਮਾਰੀ। ਸਭ ਕੁਝ ਠੀਕ ਸੀ। ਮੈਂ ਬੇਫ਼ਿਕਰਾ ਹੋ ਕੇ ਸਵੇਰ ਲਈ ਵਿਉਂਤਾਂ ਘੜਨ ਲੱਗਿਆ। ਹੁਣ ਦਿਲ ਨੂੰ ਟਿਕਾਅ ਜਿਹਾ ਸੀ। ਛੱਤ ਦੇ ਬਾਲੇ ਮੇਰੇ ਵੱਲ ਝਾਕ ਰਹੇ ਸਨ ਜਾਂ ਮੈਂ ਉਹਨਾਂ ਵੱਲ, ਇਹ ਮੈਨੂੰ ਨਹੀਂ ਸੀ ਪਤਾ, ਪਰ ਹਾਂ, ਇਹ ਮੈਨੂੰ ਸ਼ਾਬਾਸ਼ੀ ਜ਼ਰੂਰ ਦੇ ਰਹੇ ਸਨ। ਘਰ ਵਿੱਚ ਮੈਂ ਇਕੱਲਾ ਰਹਿੰਦਾ ਸੀ। ਛੜੇ ਬੰਦੇ ਦੀ ਕੋਈ ਜੂਨ ਨਹੀਂ ਹੁੰਦੀ, ਪਰ ਪਤਾ ਨਹੀਂ ਕਿਉਂ 5 ਕਿੱਲਿਆਂ ਦਾ ਮਾਲਕ ਮੈਂ ਫਿਰ ਵੀ ਛੜਾ ਸੀ। ਭਰਜਾਈਆਂ ਤੇ ਭਾਈ ਢਿੱਡੋਂ ਮੇਰੇ ਤੋਂ ਔਖੇ ਸਨ, ਪਰ ਮੈਂ ਕਿਸੇ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮਾਂ-ਬਾਪ ਗੁਜ਼ਰਨ ਤੋਂ ਬਾਅਦ ਆਪ ਰੋਟੀ-ਟੁੱਕ ਕਰ ਲੈਂਦਾ। ਕਦੇ-ਕਦੇ ਮਨ ਵਿੱਚ ਆਉਂਦਾ ਕਿ ਜੇ ਮੇਰਾ ਵਿਆਹ ਹੋਇਆ ਹੁੰਦਾ, ਮੈਂ ਵੀ ਮੰਜੇ 'ਤੇ ਬੈਠ ਕੇ ਟੌਰ ਨਾਲ ਰੋਟੀ ਖਾਂਦਾ। ਪਰ ਫਿਰ ਸੋਚਦਾ, ਯਾਰ ਟੌਰ ਨਾਲ ਤਾਂ ਰੋਟੀ ਮੈਂ ਹੁਣ ਵੀ ਖਾ ਲੈਨਾਂ। ਮੈਂ ਕੁਰਸੀ ਡਾਹ ਲੈਣੀ ਤੇ ਇੱਕ ਸਟੂਲ ਜਿਹਦਾ ਸਨਮਾਇਕਾ ਥੋੜ੍ਹਾ ਉੱਖੜਿਆ ਹੋਇਆ ਸੀ। ਪਰ ਜਦੋਂ ਮੈਂ ਉਹਦੇ 'ਤੇ ਰੋਟੀ ਆਲਾ ਥਾਲ ਰੱਖ ਲੈਂਦਾ ਤਾਂ ਬਹੁਤ ਚੰਗਾ ਲੱਗਦਾ। ਫਿਰ ਮੈਂ ਕੁਰਸੀ 'ਤੇ ਬੈਠ ਰੋਟੀ ਖਾਂਦਾ। ਮੇਰੇ ਗੁਆਂਢ ਵਿੱਚ ਇੱਕੋ ਇੱਕ ਤਾਈ, ਜਿਹੜੀ ਵਿਚਾਰੀ ਵਖ਼ਤ ਦੀ ਮਾਰੀ ਸੀ। ਜਵਾਕ ਕੋਈ ਕੁੱਖੋਂ ਨਾ ਫੁੱਟਿਆ ਤੇ ਤਾਇਆ ਫ਼ਿਕਰਾਂ ਵਿੱਚ ਹੀ ਤਾਈ ਨੂੰ ਅਲਵਿਦਾ ਕਹਿ ਗਿਆ ਸੀ। ਇਹ ਮੇਰੀ ਤਾਈ ਦਾਈ ਸੀ, ਜਿਹਦੇ ਬੱਚੇ ਦਾ ਜਿਹਦੇ ਬੱਚਾ ਨਾ ਹੁੰਦਾ ਜਾਂ ਬੱਚਾ ਟੇਢਾ ਹੁੰਦਾ। ਔਰਤਾਂ ਦੀਆਂ ਹੋਰ ਬਿਮਾਰੀਆਂ ਦੀ ਉਹ ਚੰਗੀ ਮਾਹਿਰ ਸੀ, ਜਿਹੜੀਆਂ ਵੱਡੀਆਂ ਡਾਕਟਰਨੀਆਂ ਨੂੰ ਵੀ ਫੇਲ੍ਹ ਕਰਦੀ। ਪਰ ਜਿਵੇਂ ਕਹਿੰਦੇ ਹੁੰਦੇ ਨੇ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਉਵੇਂ ਤਾਈ ਦਾ ਕੋਈ ਇਲਾਜ ਨਹੀਂ ਸੀ ਕਰ ਸਕਿਆ ਤੇ ਤਾਈ ਦੇ ਹੱਥੋਂ ਕਈ ਕੁੱਖਾਂ ਹਰੀਆਂ ਹੋਈਆਂ। ਰਾਤ-ਬਰਾਤੇ ਲੋੜ ਪੈਂਦੀ ਤਾਂ ਤਾਈ ਮੈਨੂੰ ਭੱਜ ਕੇ ਆਵਾਜ਼ ਮਾਰ ਦਿੰਦੀ, ਮੈਂ ਵੀ ਚਲਿਆ ਜਾਂਦਾ। ਪੁੰਨ ਦਾ ਕੰਮ ਹਰ ਬੰਦੇ ਨੂੰ ਖਿੜੇ ਮੱਥੇ ਕਰਨਾ ਚਾਹੀਦਾ। ਇੱਕ ਦਿਨ ਕੋਈ ਔਰਤ ਇੱਕ ਕੁੜੀ ਨੂੰ ਨਾਲ ਲੈ ਕੇ ਆਈ। ਕੁੜੀ ਦਾ ਮੂੰਹ ਲਪੇਟਿਆ ਹੋਇਆ ਸੀ। ਰਿਸ਼ਤੇ ਵਿੱਚ ਖ਼ੌਰੇ ਕੀ ਲੱਗਦੀਆਂ ਸਨ। ਦੋਹੇ ਤਾਈ ਕੋਲ ਆ ਕੇ ਰੋਣ ਲੱਗ ਪਈਆਂ। ਮੈਂ ਤਾਈ ਕੇ ਆਟਾ ਰੱਖਣ ਗਿਆ ਸੀ। ਮੈਂ ਝਲਾਣੀ ਵਿੱਚ ਹੀ ਸੀ। ਉਸ ਔਰਤ ਨੇ ਤਾਈ ਨੂੰ ਕਿਹਾ ਕਿ ਬੇਬੇ, ਅੰਦਰ ਆ ਕੇ ਗੱਲ ਸੁਣ। ਮੈਂ ਕਦੇ ਕਿਸੇ ਦੀਆਂ ਇੰਜ ਗੱਲਾਂ ਨਹੀਂ ਸਨ ਸੁਣੀਆਂ, ਜਿਵੇਂ ਅੱਜ ਉਹਨਾਂ ਦੀਆਂ ਗੱਲਾਂ ਸੁਣਨ ਦੀ ਉਤਸੁਕਤਾ ਸੀ। ਤਾਈ ਤੇ ਉਹ ਔਰਤ ਅੰਦਰ ਚਲੀਆਂ ਗਈਆਂ, ਮਗਰ ਹੀ ਉਹ ਕੁੜੀ। ਔਰਤ ਬੋਲੀ, "ਬੇਬੇ, ਦਾਈਆਂ ਕੋਲੇ ਕਾਹਦੇ ਪਰਦੇ ਹੁੰਦੇ ਆ? ਤੂੰ ਸਾਡੀ ਇੱਕ ਲਾਜ ਰੱਖ। ਆਹ ਬੇਵਾ ਨੇ ਢਿੱਡ ਕਰਵਾ ਲਿਆ, ਕੁਆਰੀ ਨੇ, ਖ਼ੌਰੇ ਕੀਹਦਾ ਬੀ ਲਈ ਫਿਰਦੀ ਆ। ਬੱਸ ਬੇਬੇ, ਸਾਡੀ ਇੱਜ਼ਤ ਤੇਰੇ ਹੱਥ ਐ, ਤੂੰ ਹੁਣ ਇਹਦਾ ਕੋਈ ਹੱਲ ਕਰ।" ਤਾਈ ਡਰ ਗਈ, "ਹਾਏ-ਹਾਏ ਭਾਈ, ਤੂੰ ਇਹ ਕੀ ਕਹੀ ਜਾਨੀ ਐਂ? ਮੈਂ ਹੁਣ ਦੱਸ ਇਹਦਾ ਕੀ ਕਰਾਂ? ਕੇਸ ਕਰਨਾ ਉਹ ਮੈਂ ਕਰ ਦੂੰ।" ਔਰਤ ਹਰਖ ਵਿੱਚ ਬੋਲੀ, "ਬੇਬੇ, ਜੰਮਦੇ ਜਵਾਕ ਦੀ ਸੰਘੀ ਘੁੱਟ ਦੇ। ਇਹ ਮੇਰੀ ਭਾਣਜੀ ਆ। ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਢਿੱਡ ਦਿਖਾਈ ਦੇਣ ਲੱਗਿਆ ਤਾਂ ਮਾਂ ਨੇ ਡਰਦੀ ਨੇ ਮੇਰੇ ਕੋਲ ਭੇਜ ਦਿੱਤੀ ਬੇਵਾ। ਹੁਣ ਬੇਬੇ, ਤੂੰ ਕਰ ਕੋਈ ਹੱਲ, ਮੈਂ ਤਾਂ ਬਹੁਤ ਆਸਾਂ ਲੈ ਕੇ ਆਈ ਆਂ ਤੇਰੇ ਕੋਲ।" ਤਾਈ ਨੇ ਸਾਫ਼ ਮਨ੍ਹਾ ਕਰ ਦਿੱਤਾ। ਪਰ ਜਦੋਂ ਉਸ ਔਰਤ ਨੇ ਤਾਈ ਦੇ ਹੱਥ ਵਿੱਚ ਸੋਨੇ ਦੀ ਮੁੰਦਰੀ ਰੱਖੀ ਤੇ ਕਿਹਾ ਕਿ ਪੈਸੇ ਤੈਨੂੰ ਕੰਮ ਹੋਏ ਬਾਅਦ ਦਿਊਂ, ਤਾਂ ਤਾਈ ਖ਼ੌਰੇ ਕਿਵੇਂ ਮੰਨ ਗਈ। ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਸੋਚਿਆ, ਤਾਈ ਦੇ ਆਪਦੇ ਔਲਾਦ ਨਹੀਂ, ਪਰ ਇਹ ਪਾਪ ਉਹ ਕਿਵੇਂ ਕਰੂਗੀ? ਮੈਨੂੰ ਤਾਈ 'ਤੇ ਬਹੁਤ ਗੁੱਸਾ ਆਇਆ। ਉਹ ਔਰਤ ਬੋਲੀ ਕਿ ਅਸੀਂ ਕੱਲ੍ਹ ਆਥਣੇ ਆਵਾਂਗੀਆਂ, ਤੂੰ ਤਿਆਰ ਰਹੀਂ। ਬੱਸ ਕਿਸੇ ਤੀਜੇ ਬੰਦੇ ਦੇ ਗੱਲ ਕੰਨੀਂ ਨਾ ਪੈ ਜਾਵੇ। ਦੋ-ਚਾਰ ਦਿਨ ਅਸੀਂ ਤੇਰੇ ਕੋਲ ਰਹਾਂਗੀਆਂ।
ਜਾਂ ਕੁੜੀ ਨੂੰ ਤੇਰੇ ਕੋਲ ਛੱਡ ਜਾਊਂ। ਤੇਰੇ 'ਤੇ ਤਾਂ ਮੈਨੂੰ ਇਤਬਾਰ ਈ ਆ ਬੇਬੇ। ਮੇਰੇ ਵੀ ਕੇਸ ਵੇਖ ਲਾ ਤੂੰ ਹੀ ਕੀਤੇ ਆ। ਵੇਖਣ ਵਿੱਚ ਉਹ ਚੰਗੇ ਘਰੋਂ ਲੱਗਦੀਆਂ ਸਨ, ਪਰ ਮੈਨੂੰ ਪਤਾ ਨਹੀਂ ਕਿਉਂ ਉਸ ਕੁੜੀ 'ਤੇ ਤਰਸ ਜਿਹਾ ਆਇਆ। ਮੈਥੋਂ ਵੀ ਰੋਟੀ ਨਾ ਪੱਕੀ, ਕੋਈ ਕੰਮ ਵੀ ਨਾ ਹੋਇਆ। ਮੈਨੂੰ ਵਾਰ-ਵਾਰ ਉਹ ਕੁੜੀ ਹੀ ਦਿਸੀ ਜਾਵੇ। ਮਨ ਵਿੱਚ ਬਹੁਤ ਕੁਝ ਆਈ ਜਾਵੇ ਕਿ ਕੀ ਕਰਾਂ। ਰਾਤ ਰੋਟੀ ਮੈਂ ਖਾਧੀ ਨਾ, ਮਨ ਵਿੱਚ ਸੋਚੀ ਗਿਆ ਕੁਝ ਨਾ ਕੁਝ। ਆਖ਼ਰ ਮੈਂ ਆਰਾਮ ਦੀ ਨੀਂਦ ਸੌਂ ਗਿਆ। ਸਵੇਰੇ ਹੀ ਤਾਈ ਕੋਲ ਗਿਆ। ਤਾਈ ਪੀੜ੍ਹੀ 'ਤੇ ਬੈਠੀ ਸੂਤ ਕੱਤੀ ਜਾਵੇ। ਮੈਂ ਤਾਈ ਦੇ ਬਰੋਬਰ ਹੀ ਪੈਰੀਂ ਭਾਰ ਬੈਠ ਗਿਆ। ਮੈਨੂੰ ਇੰਜ ਬੈਠਿਆਂ ਵੇਖ ਤਾਈ ਕਹਿੰਦੀ, "ਮੰਜਾ ਪੀੜ੍ਹੀ ਲੈ ਲਾ ਭਾਈ ਨੇਕ, ਕਿਵੇਂ ਸੌਖਾ ਅੱਜ ਸਦੇਹਾਂ ਹੀ ਤਾਈ ਕੋਲ ਆ ਗਿਆ?" ਮੈਂ ਉਂਜ ਹੀ ਬੈਠਾ ਰਿਹਾ। ਅੱਜ ਤੱਕ ਤਾਈ ਕੋਲ ਇੰਨੀ ਸੰਗ ਨਹੀਂ ਸੀ ਵਿਖਾਈ। 40 ਵਰ੍ਹਿਆਂ ਦੀ ਉਮਰ ਹੋ ਚੱਲੀ ਐ, ਪਰ ਅੱਜ ਗੱਲ ਕਹਿਣ ਤੋਂ ਮੈਂ ਝਿਜਕ ਰਿਹਾ ਸੀ। ਤਾਈ ਨੇ ਫੇਰ ਕਿਹਾ, "ਵੇ ਨੇਕ, ਕੀ ਹੋ ਗਿਆ ਤੈਨੂੰ? ਇਉਂ ਕੁੜੀਆਂ ਵਾਂਗੂੰ ਬਹਿ ਗਿਆ ਤੂੰ ਆ ਕੇ।" ਮੈਂ ਪਹਿਲਾਂ ਕੁਝ ਸੋਚੀ ਗਿਆ, ਫੇਰ ਜਿਵੇਂ ਡਰਦਿਆਂ ਹੋਇਆਂ ਆਪਣੀ ਗੱਲ ਛੇਤੀ ਨਾਲ ਨਿਬੇੜੀ ਤੇ ਕਿਹਾ, "ਤਾਈ, ਉਹ ਜਵਾਕ ਮੈਂ ਲੈਣਾ।" ਤਾਈ ਨੂੰ ਗੱਲ ਦੀ ਸਮਝ ਨਾ ਲੱਗੀ ਤਾਂ ਮੈਂ ਹੁਣ ਧੀਰਜ ਫੜ ਗਿਆ ਸੀ। ਬੋਲਿਆ, "ਤਾਈ, ਜਿਹੜੀ ਕੱਲ੍ਹ ਔਰਤ ਤੇ ਉਹ ਕੁੜੀ ਆਈਆਂ ਸਨ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਤੂੰ ਸਾਰੀ ਉਮਰ ਪਾਪ ਨਹੀਂ ਖੱਟਿਆ, ਪਰ ਹੁਣ ਜਾਂਦੀ ਉਮਰੇ ਆਪਦੇ ਸਿਰ ਪਾਪ ਦਾ ਵਰਾ ਨਾ ਲੈ ਲਈਂ। ਜਿਹੜਾ ਜੰਮਦਾ ਬੱਚਾ ਹੋਊ, ਉਹ ਤੂੰ ਮੈਨੂੰ ਦੇ ਦੇਈਂ।" ਤਾਈ: "ਵੇ ਨੇਕ, ਮੈਂ ਕਦੋਂ ਪਾਪ ਕਰਦੀ ਆਂ? ਪਰ ਤੈਨੂੰ ਪਤਾ ਅੱਜ ਕੱਲ੍ਹ ਕੀ ਕੁਝ ਹੋ ਰਿਹਾ। ਜੇ ਇਹ ਕਿਸੇ ਹਸਪਤਾਲ ਜਾਂਦੇ, ਉੱਥੇ ਵੀ ਤਾਂ।" ਤਾਈ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੈਂ ਬੋਚ ਲਈ ਤੇ ਕਿਹਾ, "ਤਾਈ, ਰੱਬ ਨੇ ਕੋਈ ਵਸੀਲਾ ਬਣਾ ਕੇ ਉਹਨੂੰ ਤੇਰੇ ਕੋਲ ਭੇਜਿਆ, ਬੱਸ ਇਹ ਰੱਬ ਦੀ ਰਜ਼ਾ ਸਮਝ। ਤੂੰ ਉਹਦਾ ਜੰਮਦਾ ਬੱਚਾ ਮੇਰੀ ਝੋਲੀ ਪਾ ਦੇ, ਭਾਵੇਂ ਕੁੜੀ ਹੋਵੇ, ਭਾਵੇਂ ਮੁੰਡਾ।" ਤਾਈ ਕੁਝ ਸੋਚਣ ਲੱਗੀ, ਪਰ ਮੇਰੇ ਹਾੜੇ ਕੱਢਦੇ ਨੂੰ ਵੇਖ ਉਹ ਕਹਿੰਦੀ, "ਵੇਖਾਂਗੇ, ਜਿਹੋ ਜਿਹਾ ਵੇਲਾ ਹੋਇਆ।" ਮੈਂ ਰਾਤ ਦਾ ਭੁੱਖਾ ਸੀ, ਪਰ ਸੱਚਮੁੱਚ ਮੇਰੀ ਭੁੱਖ ਮਰ ਚੁੱਕੀ ਸੀ। ਮੈਂ ਆਪਦੇ ਕੱਚੇ ਵਿਹੜੇ ਵਿੱਚ ਗੇੜੇ ਕੱਢ ਰਿਹਾ ਸੀ ਕਿ ਕਦੋਂ ਉਹ ਆਉਣ। ਸੱਚੀਂ ਹੀ ਮੇਰੇ ਮਨ ਵਿੱਚ ਖੁਸ਼ੀ ਸੀ। 4 ਕੁ ਵਜੇ ਦਾ ਟਾਈਮ, ਕੁੜੀ ਦਾ ਰੰਗ ਪੀਲਾ ਭੂਕ ਵਰਗਾ ਹੋਇਆ ਪਿਆ ਸੀ।
ਸ਼ਾਇਦ ਉਹਨੂੰ ਦਰਦ ਲੱਗੇ ਹੋਏ ਸਨ। ਉਹ ਆਉਂਦਿਆਂ ਮੇਰੇ ਨਜ਼ਰੀਂ ਪਈਆਂ। ਮੈਂ ਤਾਈ ਕੋਲ ਗਿਆ। ਤਾਈ 'ਤੇ ਮੈਨੂੰ ਹਜੇ ਵੀ ਪੂਰਾ ਭਰੋਸਾ ਨਹੀਂ ਸੀ, ਕਿਉਂਕਿ ਹੁਣ ਤਾਈ ਲਾਲਚ ਵਿੱਚ ਸੀ ਤੇ ਲਾਲਚੀ ਬੰਦੇ 'ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ। ਮੈਂ ਤਾਈ ਨੂੰ ਫੇਰ ਠੋਕਰ ਕੇ ਆਇਆ। ਚੇਤੇ ਆਇਆ, ਵੱਡੇ ਭਾਈ ਦੇ ਵਿਆਹ ਵੇਲੇ ਮੈਨੂੰ 2 ਆਨੇ ਭਰ ਦੀ ਛਾਪ ਪਾਈ ਸੀ। ਉਹ ਮੇਰੇ ਟਰੰਕ ਵਿੱਚ ਹੀ ਸੀ। ਮੈਂ ਟਰੰਕ ਖੋਲ੍ਹ ਕੇ ਛਾਪ ਕੱਢੀ। ਭਾਵੇਂ ਇਹ ਛੋਟਾ ਤੋਹਫ਼ਾ ਸੀ, ਪਰ ਮੈਂ ਭੱਜ ਕੇ ਤਾਈ ਨੂੰ ਫੜਾ ਆਇਆ। ਉਹ ਦੋਹੇਂ ਸਵਾਤ ਅੰਦਰ ਸੀ। ਤਾਈ ਨੇ ਮੈਨੂੰ ਕਿਹਾ ਕਿ ਹੁਣ ਤੂੰ ਮੇਰੇ ਨੇੜੇ-ਤੇੜੇ ਰਹੀਂ, ਜਵਾਕ ਜੰਮਦਾ ਮੈਂ ਤੇਰੀ ਝੋਲੀ ਪਾਉਣਾ। ਜਵਾਕ ਦੀ ਰੋਂਦੇ ਦੀ ਚੂੰ ਵੀ ਨਾ ਸੁਣੇ। ਮੈਂ ਤਾਈ ਦੀ ਹਰ ਗੱਲ ਮੰਨਣ ਨੂੰ ਤਿਆਰ ਸੀ। ਮੈਂ ਉਵੇਂ ਹੀ ਕੀਤਾ। ਤਾਈ ਦੇ ਨੇੜੇ-ਤੇੜੇ ਰਿਹਾ, ਅਰਦਾਸਾਂ ਕੀਤੀਆਂ ਤੇ ਜਵਾਕ ਦੀ ਪਹਿਲੀ ਕਿਲਕਾਰੀ ਨਾਲ ਮੇਰੀਆਂ ਮੁਰਾਦਾਂ ਖਿੜ ਗਈਆਂ। ਤਾਈ ਨੇ ਔਰਤ ਨੂੰ ਪਤਾ ਨਹੀਂ ਕੀ ਕਿਹਾ ਤੇ ਆਪ ਜਵਾਕ ਲੈ ਕੇ ਮੇਰੇ ਕੋਲ ਆ ਗਈ। ਹਾਏ-ਹਾਏ, ਇੰਨਾ ਸੋਹਣਾ ਜਵਾਕ, ਰੂੰ ਵਰਗਾ। ਪੁਰਾਣੇ ਜਿਹੇ ਖੇਸ ਵਿੱਚ ਲਪੇਟਿਆ ਮੈਨੂੰ ਫੜਾ ਬੋਲੀ, "ਹੁਣ ਇੱਥੋਂ ਚਲਾ ਜਾ, ਉਹਨਾਂ ਨੂੰ ਭਿਣਕ ਨਾ ਪੈ ਜੇ, ਤੂੰ ਇਹਨੂੰ ਆਪਦੇ ਅੰਦਰਲੀ ਸਵਾਤ ਵਿੱਚ ਹੀ ਰੱਖੀਂ। ਬਾਕੀ ਤੈਨੂੰ ਪਤਾ ਹੀ ਆ, ਐਨਾ ਕੁ ਵੀ ਨਵਾਂ ਜੰਮਿਆ ਬੱਚਾ ਕਿਵੇਂ ਸਾਂਭੀਦੈ।" ਮੈਂ ਹਾਂ ਕਹੀ, ਕਿਉਂਕਿ ਅਕਸਰ ਹੀ ਤਾਈ ਜੇ ਕਿਸੇ ਦਾ ਕੇਸ ਹੁੰਦਾ, ਮੈਨੂੰ ਹੀ ਸੱਦ ਲੈਂਦੀ ਹੁੰਦੀ ਸੀ। ਮੈਂ ਉਤਲਾ ਓੜ-ਪੋੜ ਕਰਨਾ ਜਾਣਦਾ ਸੀ। ਮੈਂ ਛੇਤੀ ਦੇਣੇ ਆਪਦੇ ਘਰ ਆ ਗਿਆ। ਬੱਚੇ ਦੇ ਮੂੰਹ 'ਤੇ ਭਲੂਣ ਜਿਹੀ ਸੀ। ਮੈਂ ਡਰ ਗਿਆ ਕਿ ਕਿਤੇ ਇਹਨੂੰ ਕੁਝ ਹੋਰ ਨਾ ਹੋ ਜੇ। ਫਿਰ ਮੈਨੂੰ ਪਤਾ ਲੱਗਿਆ ਕਿ ਬੱਚਾ ਜੰਮਦਾ ਐਵੇਂ ਹੁੰਦਾ। ਮੈਨੂੰ ਇਹ ਬੱਚਾ ਫੜ ਕੇ ਬਹੁਤ ਸਕੂਨ ਮਿਲਿਆ। ਸ਼ਹਿਦ ਦੀ ਡੱਬੀ ਕੱਢੀ, ਮੂੰਹ ਨੂੰ ਥੋੜ੍ਹਾ ਜਿਹਾ ਸ਼ਹਿਦ ਲਾਇਆ। ਮੈਂ ਆਏਂ ਵੀ ਨਾ ਪੁੱਛਿਆ ਕਿ ਇਹ ਮੁੰਡਾ ਜਾਂ ਕੁੜੀ। ਜਵਾਕ ਰੋਣ ਲੱਗਿਆ। ਮੈਂ ਡਰ ਗਿਆ। ਭਾਵੇਂ ਤਾਈ ਕੇ ਘਰ ਤੋਂ ਕਿੰਨੀਆਂ ਵਿੱਥਾਂ 'ਤੇ ਸਵਾਤ ਸੀ, ਬਾਕੀ ਬੂਹਾ ਲੱਗਿਆ ਹੋਇਆ ਸੀ, ਪਰ ਮੇਰੇ ਮਨ ਵਿੱਚ ਡਰ ਸੀ। ਮੈਂ ਸਟੋਪ ਚਲਾਇਆ, ਦੁੱਧ ਗਾਂ ਦਾ ਤੱਤਾ ਕੀਤਾ ਤੇ ਕੌਲੀ ਵਿੱਚ ਪਾ ਕੇ ਰੂੰ ਦੇ ਫੰਬੇ ਦੀ ਬੱਤੀ ਬਣਾ ਹੌਲੀ-ਹੌਲੀ ਉਹਦੇ ਮੂੰਹ ਨੂੰ ਲਾਉਣ ਲੱਗਿਆ। ਇਹ ਸਮਾਂ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਹਾਰਿਆ ਨਹੀਂ। ਜ਼ਿੰਦਗੀ ਨੂੰ ਜਿਊਣ ਦਾ ਸਵਾਦ ਤਾਂ ਹੁਣ ਆਉਣਾ ਸੀ। ਬੱਚਾ ਬੱਤੀ ਨੂੰ ਚੂਸਦਾ ਥੱਕ ਜਾਂਦਾ ਤਾਂ ਉਹ ਸੌਂ ਜਾਂਦਾ।
ਫਿਰ ਮੈਨੂੰ ਉਹਦੇ ਪੁਰਾਣੇ ਖੇਸ ਜਿਸ ਵਿੱਚ ਲਪੇਟਿਆ ਸੀ, ਸੂਗ ਆਈ। ਮੈਂ ਸੰਦੂਕ ਖੋਲ੍ਹਿਆ, ਉਹਦੇ ਵਿੱਚੋਂ ਨਵਾਂ ਨਕੋਰ ਖੇਸ ਕੱਢਿਆ ਤੇ ਉਹਦੇ ਵਿੱਚ ਬੱਚਾ ਲਪੇਟਿਆ। ਰੱਬ ਦਾ ਸ਼ੁਕਰ ਆ ਕਿ ਇਹ ਮੇਰੀ ਧੀ ਸੀ। ਹੁਣ ਮੈਂ ਆਪਦੇ ਆਪ ਨੂੰ ਸਰਦਾਰ ਨੇਕ ਸਿਉਂ ਕਹਾਇਆ ਕਰਾਂਗਾ। ਮੈਂ ਜਵਾਕ ਦੇ ਪੋਤੜੇ ਬਣਾਏ, ਕਿੰਨਾ ਹੀ ਕੁਝ ਹੋਰ ਕੀਤਾ। ਲਗਭਗ ਹੁਣ ਮੇਰੇ ਕੰਮ ਵਧ ਗਏ ਸਨ। ਤਾਈ ਨੇ ਉਸ ਔਰਤ ਨੂੰ ਕਿਹਾ ਕਿ ਜਿੱਥੇ ਗੱਲ ਹੈਗੀ ਆ, ਨੱਪ ਦਿਓ, ਮੈਂ ਜਵਾਕ ਦਾ ਕੰਮ ਮੁਕਾ ਦਿੱਤਾ ਏ। ਉਸ ਕੁੜੀ ਦੇ ਦਿਲ 'ਤੇ ਖ਼ੌਰੇ ਕੀ ਬੀਤੀ ਹੋਊ। ਤਾਈ ਦੱਸਦੀ ਸੀ ਕਿ ਕੁੜੀ ਨੇ ਇਹ ਗੱਲ ਸੁਣ ਕੇ ਇੱਕ ਲੰਬਾ ਹਉਕਾ ਲਿਆ ਸੀ। ਤਾਈ ਦੇ ਚਿਹਰੇ 'ਤੇ ਛਾਈ ਖੁਸ਼ੀ ਦੱਸਦੀ ਸੀ ਕਿ ਤਾਈ ਨੂੰ ਉਹਨਾਂ ਨੇ ਹੋਰ ਖ਼ੌਰੇ ਕਿੰਨੇ ਪੈਸੇ ਦਿੱਤੇ ਸਨ। ਜਾਪੇ ਆਲੀ ਕੁੜੀ ਜਰਵਾਣੀ ਸੀ। ਉਹ 2 ਦਿਨਾਂ ਵਿੱਚ ਠੀਕ ਹੋ ਗਈ, ਆਪਣੇ ਘਰ ਚਲੀ ਗਈ। ਕਹਿੰਦੇ ਹੁੰਦੇ ਆ ਕਿ ਧੀਆਂ ਬਹੁਤ ਭੋਲੀਆਂ ਵੀ ਹੁੰਦੀਆਂ ਹਨ। ਸੱਚਮੁੱਚ ਮੇਰੀ ਧੀ ਨੂੰ ਜਿਵੇਂ ਪਤਾ ਲੱਗ ਗਿਆ ਕਿ ਮੈਂ ਇੱਥੇ ਰੋਈ ਤਾਂ ਮੈਨੂੰ ਕੋਈ ਚੁੱਕ ਕੇ ਲੈ ਜੂ। ਉਹ ਚੁੱਪ ਕਰਕੇ ਸੌਂ ਜਾਂਦੀ। ਭੁੱਖ ਲੱਗਦੀ ਤਾਂ ਮੂੰਹ ਵਿੱਚ ਉਂਗਲ ਪਾ ਲੈਂਦੀ। ਮੈਂ ਦੁੱਧ ਪਿਆ ਕੇ ਉਹਦੇ ਪੋਤੜੇ ਬਦਲ ਦਿੰਦਾ, ਫਿਰ ਧੋ ਵੀ ਦਿੰਦਾ। ਹੁਣ ਜ਼ਿਆਦਾ ਕੋਈ ਖ਼ਤਰਾ ਨਹੀਂ ਸੀ। ਮੈਂ ਕਿੰਨੇ ਦਿਨ ਤਾਂ ਬਾਹਰ ਹੀ ਨਹੀਂ ਨਿਕਲਿਆ। ਤਾਈ ਮੇਰੇ ਕੋਲ ਗੇੜਾ ਮਾਰ ਜਾਂਦੀ। ਸ਼ਹਿਰੋਂ ਸਮਾਨ ਲੈ ਕੇ ਆਉਣਾ ਸੀ, ਕੁੜੀ ਦੇ ਕੱਪੜੇ ਤੇ ਹੋਰ ਨਿੱਕ-ਸੁੱਕ। ਮੈਂ ਸੋਚਿਆ ਕਿ ਤਾਈ ਕੋਲ ਆਪਦੀ ਧੀ ਨੂੰ ਛੱਡ ਜਾਵਾਂ। ਗੇਟ ਟੱਪਣ ਲੱਗਿਆ ਤਾਂ ਮਨ ਵਿੱਚ ਕੁਝ ਆਇਆ ਤੇ ਤਾਈ ਨੂੰ ਕਿਹਾ, "ਆਹ ਚੱਕ ਤਾਈ ਪੈਸੇ, ਜਵਾਕ ਦੇ ਕੱਪੜੇ, ਸਾਬਣ, ਸੋਡਾ ਸਾਰਾ ਕੁਝ ਲੈ ਆ ਸ਼ਹਿਰੋਂ, ਮੇਰਾ ਚਿੱਤ ਨਹੀਂ ਮੰਨਦਾ ਜਾਣ ਨੂੰ। ਤਾਈ ਬਣਕੇ ਕਿਰਾਇਆ ਵੀ ਤੇਰਾ ਇਹਦੇ ਵਿੱਚੇ ਈ ਆ, ਤੂੰ ਸਮਾਨ ਲਿਆ ਕੇ ਦੇ।" ਤਾਈ ਸਮਾਨ ਲੈਣ ਚਲੀ ਗਈ। ਮੇਰੇ ਕੋਲ ਮੇਰੇ ਯਾਰ-ਬੇਲੀ ਆਉਂਦੇ ਤਾਂ ਮੈਂ ਉਹਨਾਂ ਨੂੰ ਅੰਦਰ ਨਾ ਲੈ ਕੇ ਆਉਂਦਾ, ਸਗੋਂ ਬਾਹਰ ਦੀ ਬਾਹਰ ਹੀ ਤੋਰ ਦਿੰਦਾ। ਸਭ ਹੈਰਾਨ ਸੀ ਕਿ ਇਹ ਖੇਤ ਵੀ ਗੇੜਾ ਨਹੀਂ ਮਾਰਦਾ। ਮੇਰੇ ਖੇਤ ਦਾ ਗੁਆਂਢੀ ਮੈਨੂੰ ਦੱਸਣ ਆਇਆ ਕਿ ਨਰਮੇ ਨੂੰ ਸੁੰਡੀ ਪੈ ਗਈ ਐ, ਉਹਦੇ ਸਪਰੇਅ ਛਿੜਕਾ ਦੇ। ਮੈਂ ਉਹਨੂੰ ਮਿੰਨਤ ਕੀਤੀ ਕਿ ਯਾਰ, ਮੇਰੀ ਸਿਹਤ ਠੀਕ ਨਹੀਂ, ਤੂੰ ਇਉਂ ਕਰ, ਨੰਦੀਕਿਓਂ ਮੇਰਾ ਨਾਂ ਲੈ ਕੇ ਸਪਰੇਅ ਲੈ ਆ ਤੇ ਕਿਸੇ ਤੋਂ ਛਿੜਕਾ ਦੇ, ਉਹਦੇ ਪੈਸੇ ਮੈਥੋਂ ਲੈ ਜਾਈਂ। ਮੇਰੇ ਯਾਰ ਵੀ ਰੱਬ ਵਰਗੇ ਸਨ, ਉਹਨਾਂ ਨੇ ਆਪ ਹੀ ਨਰਮਾ ਵੇਖਿਆ। ਪਰ ਇਹ ਗੱਲ ਕਿੱਥੇ ਗੁੱਝੀ ਰਹਿੰਦੀ ਐ। ਮੇਰਾ ਇੱਕ ਯਾਰ ਮੇਰੇ ਕੋਲ ਆਇਆ ਤੇ ਸਿੱਧਾ ਹੀ ਬੋਲਿਆ, "ਆਹ ਜਵਾਕ ਕੀਹਦਾ ਲੈ ਕੇ ਆਇਆ ਏਂ? ਸੱਚ ਦੱਸੀਂ, ਝੂਠ ਨਾ ਬੋਲੀਂ, ਆਪਾਂ ਪੱਗ ਵੱਟ ਯਾਰ ਆਂ। ਤੇਰੀ ਭਰਜਾਈ ਵੀ ਮੈਨੂੰ ਪੁੱਛਦੀ ਸੀ ਵੀ ਜਵਾਕ ਕੀਹਦਾ ਏ।" ਉਮੀਦ ਹੈ ਕਿ ਕਹਾਣੀ ਪਸੰਦ ਆ ਰਹੀ ਹੋਵੇਗੀ।
ਤਾਂ ਮਿਲਦੇ ਹਾਂ ਇਸ ਕਹਾਣੀ ਦੇ ਅਗਲੇ ਭਾਗ ਨਾਲ, ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।